ਕਥਾ ਸੁਣਦੇ ਸੁਣਦੇ ਕੀਰਤਨ ਸੁਣਦੇ ਸੁਣਦੇ ਬਾਣੀ ਦਾ ਪਾਠ ਜਪਦੇ ਜਪਦੇ ਪਹਿਲੇ ਪ੍ਰਮਾਤਮਾ ਨਹੀਂ ਦਿਖਾਈ ਦਿੰਦਾ ਚਾਨਣਾ ਨਹੀਂ ਦਿਖਾਈ ਦਿੰਦਾ ਅંધੇਰਾ ਦਿਖਾਈ ਦਿੰਦਾ ਆਪਣੀ ਮੂਰਖਤਾ ਦਿਖਾਈ ਦਿੰਦਾ ਗੁਨਾਹ ਦਿਖਾਈ ਦਿੰਦਾ ਔਰ ਇਹ ਚੰਗਾ ਸ਼ਗਰ ਹੈ ਚੰਗੀ ਗੱਲ ਹੈ ਹਜ਼ਾਰਾਂ ਅਭਿਆਸੀਆਂ ਨੇ ਮੈਨੂੰ ਆਖਿਆ ਗੈਨੇ ਜੀ ਅੱਗੇ ਪਿੱਛੇ ਦੇਸੀ ਚੰਗੇ ਆਉਂਦੇ ਆ ہاتھ گٹکا پکڑ لینے لینا پاٹ کر ہیں پتہ نہیں کتوں ماڑے چاہ ل بڑا من دکھی ہوں اے کی اندر چلن لگتا ہے ایک چنگے ستسنگی نے ادکی پٹنا صاحب میں نے روندی ہو سوتی ستمی سے داس جانا ہوں اومی داس نے کل پٹنا صاحب جانا ہے ایک مہا پرشان دی برسی جو پنج سٹھ سال تو منائی جا رہی ہے ਦਾਸ ਦੀ 35 ਸਾਲਾਂ ਤੋਂ ਜੰਦਾ ਹੈ ਤੇ ਉਸ ਸਿਨੇਲੇ ਜਦ ਮੈਨੂੰ ਕਿਹਾ ਗਿਆ ਨਹੀਂ ਜੀ ਰੋਂਦੇ ਆਇਆ ਤੇ ਕਿਹਾ ਵਾਹਿਗੁਰੂ ਵਾਹਿਗੁਰੂ ਜਪਦੇ ਆ ਵਾਹਿਗੁਰੂ ਤੇ ਚੇਤੇ ਆਉਂਦੇ ਨਹੀਂ ਗੁਨਾਹ ਹੀ ਆਉਂਦੇ ਬਾਪਾਂ ਬੜੀ ਪੀੜਾ ਹੋਦੀ ਹੈ ਕਿ ਬਾਤ ਕਿਉਂ ਹੋਏ ਕਿਤੇ ਨੇ ਯਾਦ ਮੈਂ ਕਿ ਹ ਅੰਧੇਰਾ ਦਿਖਾਈ ਦੇਣ ਲੱਗ ਪਿਆ ਤੁਸੀਂ ਕਹਿ ਨਹੀਂ ਹੋ ਕਿਸੇ ਸਜਾਖੇ ਪਾਪੀ ਨੂੰ ਪਾਪ ਨਹੀਂ ਦਿਖਾਈ ਦਿੰਦੇ ਪਾਪ ਬੁਰਾ ਪਾਪੀ ਕੋ ਪਿਆਰਾ ਮਹਾਰਾਜ ਕਹਿੰਦੇ ਨੂੰ ਬੜਾ ਪਿਆਰਾ ਲੱਗਦਾ ਚੰਗਾ ਲੱਗਦਾ ਪਾਪ ਭੋਜਨ ਹੀ ਬਰਦੀਦਾ ਹੈ ਮਹਾਰਾਜ ਦੇ ਆਖ ਪਾਪ ਬੁਰਾ ਪਾਪੀ ਕੋ ਪਿਆਰਾ ਉਹਨੂੰ ਤੇ ਪਿਆਰਾ ਲੱਗਦਾ ਹੈ ਬੇਈਮਾਨੀ ਕੀਤੀ ਹੈ ਚੰਗੀ ਲੱਗਦੀ ਹੈ ਚੋਰੀ ਦੀ ਸਫਲਤਾ ਮਿਲਦੀ ਹੈ ਨੱਚਦਾ ਹੈ ਜੇਬ ਘਟ ਲਈਏ ਕਿਸੇ ਦੀ ਖੁਸ਼ ਹੁੰਦੇ ਹੈ ਜਿਸ ਨੂੰ ਧੋਖਾ ਦਿੱਤਾ ਹੈ ਪਰਸੰਨ ਹੁੰਦਾ ਹੈ ਪਰਸੰਨ ਹੈ ਦੇਖੇ ਨੇ ਐਸੇ ਜੋ ਚੋਰੀ ਕਰਕੇ ਪਰਸੰਨ ਹੁੰਦਾ ਹੈ ਜੋ ਕਤਲ ਕਰਕੇ ਖੁਸ਼ ਹੁੰਦਾ ਹੈ ਜੋ ਡਾਕਾ ਮਾਰ ਕੇ ਖੁਸ਼ ਹੁੰਦਾ ਹੈ ਜੋ ਧੋਖਾ ਦੇ ਕੇ ਖੁਸ਼ ਹੁੰਦਾ ਹੈ ਜੋ ਬੇਈਮਾਨੀ ਕਰਕੇ ਖੁਸ਼ ਹੁੰਦਾ ਹੈ ਅਗੇ ਤੇ ਇਸ ਨੂੰ ਅંધੇਰਾ ਹੀ ਦਿਖਾਈ ਦਿੰਦਾ ਅੰਦਰ ਅંધੇਰਾ ਨਹੀਂ ਦਿਖਾਈ ਦੇ ਜਿਸ ਨੂੰ ਅંધੇਰਾ نہیں دکھائی انہوں روشنی کتوں دکھائی دے یہ خیال میں نے مجھے ادو ملے اس رائے پور جدگی بگوان سنگھ نے آخیا مسکین جی مینو اندھیرے کا کوئی گیان نہیں اندھیرہ کی ہوں گا میں نے کچھ بھی پتا میں پن سات منٹ سوچتا رہا اسے بیٹھ کے بھائی صاحب کہہ کی رہے ہیں کہ اندھیرے کا کوئی گیان نہیں ਕਿਉਂਕਿ ਆਮ ਤੇ ਇਹ ਆਖਿਆ ਜਾਂਦਾ ਅੰਧੇ ਕਿ ਦੁਨੀਆ ਮੇਂ ਹਨੇਰਾ ਹਨੇਰਾ ਇੱਕ ਅੰਦਰ ਮੈਨੂੰ ਹਨੇਰੇ ਦਾ ਕੋਈ ਗਿਆਨ ਵਾਕਈ ਅੰਧੇਰੇ ਨੂੰ ਦੇਖਣ ਵਾਸਤੇ ਵੀ ਅੱਖਾਂ ਚ ਰੋਸ਼ਨੀ ਚਾਹੀਦੀ ਹੈ ਪਾਪ ਨੂੰ ਸਮਝਣ ਵਾਸਤੇ ਵੀ ਕੁਝ ਗਿਆਨ ਚਾਹੀਦਾ ਜਦ ਬੇਈਮਾਨੀ ਬੇਈਮਾਨੀ ਦਿਖਾਈ ਦੇਵੇ ਤੇ ਬੇਈਮਾਨੀ ਬਹੁਤ ਵੱড়ে ਜਦ ਝੂਠ ਬੋਲਣਾ ਝੂਠ ਦਿਖਾਈ ਦੇਵੇ ਤੇ ਹਿਰਦੇ ਤੇ ਬੋਝ ਵੜਦਾ ਜਦ ਪਾਪ ਕਰਨਾ ਪਾਪ ਦਿਖਾਈ ਦੇਵੇ ਤੇ ਹਿਰਦੇ ਨੂੰ ਤਲਪਾਵੇ ਤੇ ਗਿਆਨੀ ਹੋਵੇ ਇਹਨੂੰ ਅંધੇਰਾ ਦਿਖਾਈ ਜਾਂਦਾ ਏਦੀ ਅੱਖਾਂ ਦੇ ਵਿੱਚ ਰੋਸ਼ਨੀ ਆ ਗਈ ਅંધੇਰਾ ਦਿਖਾਈ ਦੇਣ ਲੱਗ ਪਿਆ ਰੋਸ਼ਨੀ ਦਿਖਾਈ ਦੇ ਇਹਨੇ ਅੱਧਾ ਰਸਤਾ ਤੈਅ ਕਰ ਲਿਆ ਇਨੂੰ ਪਾਪ ਪਾਪ ਦਿਖਾਈ ਦੇਣ ਲੱਗ ਪਏ ਕਿ ਜਿਆਦਾ ਦਿਨ ਪਾਪ ਨਹੀਂ ਕਰ ਸਕੇਗਾ। ਇਨੂੰ ਮੂਰਖਤਾ ਮੂਰਖਤਾ ਦਿਖਾਈ ਦੇਣ ਲੱਗ ਪਈਏ ਕਿ ਹੁਣ ਮੂਰਖਤਾ ਦੇਚ ਨਹੀਂ ਜੀਵੇਗਾ। ਇਨੂੰ ਬੇਈਮਾਨੀ ਬੇਈਮਾਨੀ ਦਿਖਾਈ ਦੇਣ ਲੱਗ ਪਈਏ ਔਰ ਹਿਰਦੇ ਦਾ ਬੋਝ ਬਣਨ ਲੱਗ ਪਈਏ ਕਿ ਹੁਣ ਅੱਗੇ ਬੇਈਮਾਨੀ ਨਹੀਂ ਕਰ ਸਕੇਗਾ। ਇਨੂੰ ਝੂਠ ਝੂਠ ਦਿਖਾਈ ਦੇਣ ਲੱਗ ਪਏ ਔਰ ਹਿਰਦੇ ਤੇ ਬੋਝ ਬਣਦਾ ਹੈ ਕਿ ਕਿੰਨੇ ਦਿਨ ਜੀਵੇਗਾ ਝੂਠ। ਨਹੀਂ ਜੀਵੇਗਾ। ਸਵੇਰੇ ਤੋਂ ਲੈ ਕੇ ਸ਼ਾਮ ਤੱਕ ਝੂਠ ਬੋਲਦੇ ਨੇ ਕਈ ਬਿਨਾ ਲੋੜ ਤੋਂ ਬੋਲਦੇ ਨੇ ਬੱਚਿਆਂ ਨਾਲ ਝੂਠ ਬੋਲਦੇ ਨੇ ਪਰਿਵਾਰ ਨਾਲ ਝੂਠ ਬੋਲਦੇ ਨੇ ਸੰਸਾਰ ਨਾਲ ਝੂਠ ਬੋਲਦੇ ਨੇ ਝੂਠ ਝੂਠ ਦਿਖਾਈ ਨਹੀਂ ਦਿੰਦਾ ਅੰਧੇਰਾ ਨਹੀਂ ਦਿਖਾਈ ਦਿੰਦਾ ਮਹਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਅੰਦੇ ਇਹ ਨਾ ਆਖੀਐ ਨ ਜਨਮ ਕੋ ਲੋਇਣ ਨਾ ਜਿਨ੍ਹਾਂ ਨੂੰ ਬਾਹਰ ਦਾ ਅੰਧੇਰਾ ਨਹੀਂ ਦਿਖਾਈ ਦਿੰਦਾ ਪਦਾਰਥ ਨਹੀਂ ਦਿਖਾਈ ਦਿੰਦੇ ਸੰਸਾਰ ਨਹੀਂ ਦਿਖਾਈ ਦਿੰਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਅੰਦੇ ਨਾਲ ਅੱਖ ਨਹੀਂ ਅੰਦੇ ਇਹਨਾਂ ਨੂੰ ਅੰਦੇ ਕਹਿਣ ਦੀ ਲੋੜ ਨਹੀਂ ਅੰਦੇ ਇਹਨਾਂ ਆਖੀਆਂ ਨੇ ਜਿਨ ਮੁਖ ਲੋਇਣ ਨਾਏ ਅੰਦੇ ਸਹੀ ਨਾਨਕਾ ਜੋ ਖਸਮਾ ਵਤ ਹੈ ਇਹਨਾਂ ਨੂੰ ਖਸਮ ਨਹੀਂ ਦਿਖਾਈ ਦਿੰਦਾ ਮਾਲਕ ਨਹੀਂ ਦਿਖਾਈ ਦਿੰਦਾ ਪ੍ਰਮਾਤਮਾ ਨਹੀਂ ਦਿਖਾਈ ਦਿੰਦਾ ਭਗਵਾਨ ਨਹੀਂ ਦਿਖਾਈ ਦੇਂਦਾ ਇਹ ਅੰਦੇ। ਜਿਨ੍ਹਾਂ ਨੂੰ ਸੰਸਾਰ ਨਹੀਂ ਦਿਖਾਈ ਦੇਂਦਾ ਇਹਨਾਂ ਅੰਦਿਆਂ ਦੀ ਤਾਦਾਦ ਬਹੁਤ ਥੋੜੀ ਏ ਬਹੁਤ ਥੋੜੀ ਏ ਬਹੁਤ ਵੱਡਾ ਇਕੱਠ ਹੋਵੇ ਤਿੱਖੜੇ ਇਕਦੋ। ਜ਼ਿਆਦਾ ਨਹੀਂ ਹੁੰਦੇ। ਸਾਰੀ ਦੁਨੀਆ ਵਿੱਚ ਐਸੇ ਅੰਦਿਆਂ ਦੀ ਤਾਦਾਦ ਬਹੁਤ ਥੋੜੀ ਏ ਬਹੁਤ ਥੋੜੀ ਏ ਜਿਨ੍ਹਾਂ ਨੂੰ ਸੰਸਾਰ ਲਈ ਦਿਖਾਈ ਦੇਦਾ ਪਰਵਾਰ ਨਹੀਂ ਦਿਖਾਈ ਦੇਦਾ ਪਦਾਰਤ ਨਹੀਂ ਦਿਖਾਈ ਦੇਦਾ। ਪਰ ਜਿਨ੍ਹਾਂ ਨੂੰ ਪਰਮਾਤਮਾ ਨਹੀਂ ਦਿਖਾਈ ਦਿੰਦਾ ਐਸੇ ਅੰਧਿਆਂ ਨਾਲ ਤੇ ਸੰਸਾਰ ਭਰਿਆ ਤੇ ਸਾਰੀ ਦੁਨੀਆ ਦੀ ਕੁੰਚਰ ਪੋਟ ਲੈ ਲੈ ਨਮਸਕਾਰੇ ਬੂਝੀ ਕਾਜੀ ਨੇ ਅੰਧਿਆ ਇਸ ਅੰਧੇ ਕਾਜੀ ਨੇ ਨਹੀਂ ਸਮਝਿਆ ਨਹੀਂ ਸਮਝਿਆ ਜਦ ਹਾਥੀ ਨੇ ਮੱਥਾ ਟੇਕਿਆ ਨਾ ਤੇ ਸਿਕੰਦਰ ਲੋਦੀ ਨੂੰ ਹਾਥੀ ਤੇ ਗੁੱਸਾ ਆਇਆ ਵੇ ਖਿਲਾਂਦੇ ਪਲਾਂਦੇ ਅਸੀਂਾਂ ਤੇ ਮੱਥਾ ਟੇਕਦੇ ਕਬੀਰ ਹੋਰ ਗੁੱਸੇ ਨਾਲ ਵਰ ਗਿਆ ਗੰਗਾ ਚੜਈ ਸੀ ਸ਼ਾਵਣ ਭਾਦੋਂ ਦੇ ਦਿਨ ਸੰ ਪਾਣੀ ਬੜਾ ਗਹਿਰਾ ਵਗ ਰਿਆ ਸੀ ਅਖੇ ਨੂੰ ਗੰਗਾ ਛੁੱਟ ਬਣਿਆ ਆਇਆ ਤੇ ਸੀ ਤੇ ਡੁੱਬ ਜਾਏਗਾ ਟਰਪ ਟਰਪ ਕੇ ਮਰੇਗਾ ਬਣਿਆ ਆਇਆ ਤੇ ਆਤ ਪੈਰ ਤੇ ਬੰਨੇ ਛੁੱਟ ਦਿੱਤਾ ਗਿਆ ਦੰਗਾ ਇਸ ਹੈਰਾਨੀ ਗੱਲ ਇਹ ਗੱਡੀਆਂ ਲਹਿਰਾਂ ਮਨੁੱਖ ਨੂੰ ਡੋਬ ਕੇ ਰੱਖ ਲੈਣ ਨੇ ਉਹਨਾਂ ਲਹਿਰਾਂ ਨੇ ਕਬੀਰ ਨੂੰ ਕਿਨਾਰੇ ਤੇ ਲਾ ਦਿੱਤਾ ਗੰਗਾ ਦੀ ਲਹਿ ਮੇਰੀ ਟੁੱਟੀ ਗਈ ਲਹਿਰਾਂ ਨੇ ਇਹ ਬੰਧਨ ਤੋੜ ਦਿੱਤੇ ਕਿ ਖੁਰਦੂ ਦਾ ਸ਼ਾਇਰ ਕਹਿੰਦੇ ਸਹਾਰਾ ਨਾ ਦੇਤੀ ਅਗਰ ਮੌਜੇ ਤੂਫਾਨ سہارا نہ دیتی اگر موجے تو ڈبو ہی دیا تھا ہمیں نہ خدا نے ملانے نے تو ڈوب ہی دیا سہارا نہ دیتی اگر موجے توفا ڈبو ہی دیا تھا ہمیں نہ خدا نے اس لہرا نے پار کر دیتا دے موجہ نے پار کر دکندر لوگی نے کہ ڈوب کے رکھ دیتا د براہما نے تو ڈوب کے رکھ دیتا سر کمال دی لہر نے کبھی کنارے سے لا سارا بنارس کہہ رہے ہیں کبھی پاگل ہے پاگل ہے پاگل ہے سارے بنارس کے واسیا کون دس ایک کوئی بندہ جڑا سیا باقی سب پاگل پر پیتا کی جائے غلط العام صحیح ਬਹੁ ਗਿਣਤੀ ਇਹਦੇ ਚ ਲੋਕੀ ਵੱਲ ਤੋਂ ਵੱੰਨ ਤੋਂ ਸਹੀ ਸਮਝੇ ਜਾਂਦੇ ਤੇ ਕਿਧਰੇ ਹਜ਼ਾਰਾਂ ਲੱਖਾਂ ਚ ਇੱਕ ਬੰਦਾ ਠੀਕ ਹੋਵੇ ਤੇ ਪਾਗਲ ਸਮਝਿਆ ਹਾਲਾਤ ਐਸੇ ਹੋ ਗਏ ਨੇ ਮੈਂ ਅਰਜ਼ ਕਰਾਂ ਪੰਜਾਬ ਦੀ ਗੱਲ ਮੈਨੂੰ ਭੁੱਲਦੀ ਇੱਕ ਮਾਂ ਮੈਨੂੰ ਕਹਿਣ ਲੱਗੀ ਬਹੁਤ ਪੁਰਾਣੇ ਬੱਚਾ ਤੇ ਨਿਹਰੇ ਹੀ ਸੰਤ ਹੈ ਮੈਂ ਕਹਾਂਦੋ ਵੀ ਬੱਚਾ ਨਿਹਰੇ ਹੀ ਸੰਤ ਹੈ ਮੈਂ ਕਿ ਸੰਤ ਦੀ ਫਾਨ ਨੂੰ ਸਮਝ ਕੇ 4 ਸਾਲ ਦਾ ਇੱਕ ਕੋਈ ਕਲਾਸ ਵਿੱਚ ਬੈਠਾ ਹੈ ਬੜਾ ਮੂਰਖ ਹੈ ਸਾਰਾ ਦਿਨ ਗਲਤੀਆਂ ਹੀ ਕਰਦਾ ਹੈ ਨਿਹਰੇ ਹੀ ਸੰਤ ਜੰਦੇ ਮਖੱਟੂ ਹੈ ਮੈਂ ਕਹਾਂਦੋ ਗੇ ਸੰਤ ਮਖੱਟੂ ਹੁੰਦੇ ਨੇ ਸੰਤ ਮੂਰਖ ਹੁੰਦੇ ਨੇ ਸੰਤ 4-4 ਸਾਲ ਇੱਕ ਕੋਈ ਕਲਾਸ ਵਿੱਚ ਬੈਠੇ ਰਹਿੰਦੇ ਕਾਰਨ ਕੀ ਹੈ ਜੱਜ ਕਦੀ ਕੋਈ ਸਹੀ ਸੰਤ ਹੋ ਜਾਏ ਸਮਾਜ ਨਾਲ ਤੇ ਤਾਲ ਮਿਲ ਬੈਠਦਾ ਨਹੀਂ ਹੁੰਦਾ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਹੁਣ ਮੂਰਖ ਕੌਣ ਹੈ ਤੇ ਗਗਦ ਕੌਣ ਹੈ, ਪਾਗਲ ਕੌਣ ਹੈ ਤੇ ਸੰਤ ਕੌਣ ਹੈ, ਕੌਣ ਪਛਾਣ ਕਰੇਗਾ। ਇਸ ਵਾਸਤੇ ਅਕਸਰ ਮੈਂ ਅਰਜ ਕਰਦਾ ਹਾਂ ਤੇ ਉਹ ਦੁਆ ਰਿਆ ਸੰਤ ਵੀ ਪਛਾਣ ਸੰਤ ਕਰ ਸਕਦਾ ਦੂਸਰਾ ਨਹੀਂ ਕਰ ਸਕਦਾ। ਇਹ ਵੱਡਾ ਉੱਚਾ ਹੋਵੇ ਕੋਈ ਇਸ ਉੱਚੇ ਕੋ ਜਾਣੇ ਸੋ। संतों ਦਾ ਲਿਬਾਸ ਪਹਿਨ ਕੇ ਵੀ ਮੈਂ ਸੰਤਾਂ ਨਾਲ ਬੜਾ ਬੜਾ ਕੀਤਾ ਜਦੋਂ ਮੈਂ ਪੜਦਾ ਸੀ ਸੰਸਕ੍ਰਿਤੀ ਸਲੋਕ ਗੁਰਵਾਨ ਉਹ ਸਭ ਕੁਝ ਦੇਖਿਆ ਲਿਬਾਸ ਸੰਤ ਨਹੀਂ ਹੁੰਦਾ ਸੰਤ ਨੂੰ ਸਿਰਫ ਸੰਤ ਪਹਿਚਾਣ ਸਕਦਾ ਐਸਾ ਗੁਰੂ ਨਾਨਕ ਦੇਵ ਜੀ ਆਪ ਕਹਿੰਦੇ ਨੇ ਇਹ ਵਡ ਊਚਾ ਹੋਵੇ ਕੋਏ ਇਸ ਊਜੇ ਕੋ ਜਾਣੇ ਸੋਏ پرماتما کون سمجھے گا جو پرماتما جیسا ہو جائے ہر جن ایسا چاہیے جیسا ہر ہی ہوئے ہری کا مگت ایسا چاہیے جیسا ہری ہے اس تو بنا ہری سمجھ نہیں آئی ایک بچے نو کی پتا میں دہرا دیا ایک بچے نو کی پتا جوانی کی ہوگی جوان اس سامنے بیٹھے بچے نو کی پتا جوانی کی ہوگی ਜਵਾਨੀ ਦੇ ਜਜ਼ਬਾਤ ਕੀ ਹੁੰਦੇ ਨੇ ਜਵਾਨੀ ਦਾ ਖੁਲਾਸਾ ਕੀ ਹੁੰਦਾ ਹੈ ਜਵਾਨੀ ਦਾ ਜੋਸ਼ ਕੀ ਹੁੰਦਾ ਹੈ ਵਾਸਤਵਿਕ ਜਵਾਨੀ ਕੀ ਹੁੰਦੀ ਬੱਚੇ ਨੂੰ ਕੀ ਪਤਾ ਹੈ ਜਵਾਨ ਬਣ ਕੇ ਪਤਾ ਚੱਲਦਾ ਹੈ ਜਵਾਨੀ ਕੀ ਹੈ ਔਰ ਇੱਕ ਜਵਾਨ ਨੂੰ ਕੀ ਪਤਾ ਹੈ ਬੁਢੇਪਾ ਕੀ ਹੁੰਦਾ ਹੈ ਬੁਢੇਪੇ ਦੀ ਖਾਸੀਅਤ ਕੀ ਹੁੰਦੀ ਹੈ ਬੁਢੇਪੇ ਦੀ ਅਹਿਮੀਅਤ ਕੀ ਹੁੰਦੀ ਹੈ ਬੁਢੇਪੇ ਦੀ ਕਮਜ਼ੋਰੀ ਕੀ ਹੁੰਦੀ ਹੈ ਬੁਢੇਪੇ ਦੀ ਮਜਬੂਰੀ ਕੀ ਹੁੰਦੀ ਹੈ ਜਵਾਨ ਨੂੰ ਕੀ ਪਤਾ ਹੈ ਭਾਵੇਂ ਬੁੱਢੇ ਉਸਦੇ ਸਾਹਮਣੇ بڑھے ہو کے ہی پتا چلتا ہے بڑھے پا کے ہی نہیں پتا اور بڑھے کی پتا موت کی آتی ہے ارتیاں اس نے مونڈے کے چکی آن پاویں سینکڑے دفعہ شمشان کاٹ کے آئے پاویں سینکڑے لاشاں دیکھ ایک بڈھے نو پتا موت کی آتی ہے مر کے ہی پتا چلتا ہے موت کی سنت ہو کے ہی پتا پنا کس نو کسن یہ بھی میں ارض کر دوں ਇਨੂੰ ਹੰਕਾਰ ਸਮਝ ਲਓ ਜਾਂ ਨਿਰਬੜਤਾ ਸਮਝ ਲਓ ਜਾਂ ਮੂਰਖਤਾ ਸਮਝ ਲਓ। ਹਿਰਦੇ ਤੇ ਬਹੁਤ ਜ਼ਰੂਰ ਪਹਿ ਜਾਂਦਾ ਜਦ ਕੋਈ ਸਟੇਟਮੈਂਟ ਸੰਤ ਕਹਿੰਦਾ ਹੈ ਮੈਂ ਮਹਾਰਾਜ ਦੀ ਹਜ਼ੂਰੀ ਚ ਕਹਿ ਰਿਹਾ ਆਂ ਅਰ ਇਸ ਨੂੰ ਸੱਚਾਈ ਸਮਝਾ ਸੰਤ ਬਣਾ ਨਹੀਂ ਹੈ। ਇਹਨੂੰ ਸੰਤ ਬਣੇ ਦੀ ਸਮਝ ਹੈ ਮੈਂ ਸੰਤ ਨਹੀਂ। ਇਸ ਨੂੰ ਮੈਂ ਕਬੂਲ ਕਰਦਾ ਐਸਵਾਸੀ ਕਿਸੇ ਕੋਲ ਨੂੰ। ਕਿਸੇ ਦੀ ਉਂਗਲ ਉੱਠੇ। ਠੀਕ ਹੈ ਉੱਠਣੀ ਚਾਹੀਦੀ। ਉਹ ਸਹੀ ਉੱਠੇਗੀ। میں قبول ہی کر لیا گل ہی ختم اور یہ سچائی ہے مہاراج کی حضور جھوٹ بولنا تے گناہ ہے میں سنت نہیں ہے سنت پڑے بھی سمجھ آ گئی میرے سنت کس اتنی سمجھ آ گئی اور یہ بھی سمجھ آ گئی ہے کوئی کرونا چیک کر دو وق وقم گئے نے سنت میں اپنی قوم چن چار ہی ਔਰ ਗਜ਼ਬ ਦੀ ਗੱਲੇ ਪੰਜੇ ਚਾਰੇ ਗ੍ਰਸਤੀ ਨੇ ਅ ਸ਼ਵਲ ਜੀ ਬੈਠੇ ਨੇ ਇੱਕ ਪੁਰਸ਼ ਤੇ ਕਾਨਪੁਰ ਹੈ ਉਹਨੇ ਅਧਕੀ ਤੇ ਮੈਨੂੰ ਢੋਂਦਿਆ ਆਇਆ ਕਿ ਤੁਸੀਂ ਮੇਰਾ ਨਾਮ ਸਟੇਜ ਤੇ ਲੈ ਲਿਆ ਕਿ ਹੁਣ ਮੈਨੂੰ ਕਈ ਤੰਗ ਕਰਦੇ ਨੇ ਮੇਰੇ ਦਰਸ਼ਨਾ ਲਈ ਆ ਜਾਂਦੇ ਕਲੌਥ ਮਰਚੈਂਸੀ ਫੋਕ ਦੀ ਦੁਕਾਨ ਸੀ ਕਪੜੇ ਦੇ ਐਲਗਨ ਮਿਲਦੀ ਉਸਦੇ ਕੋਲ ਏਜੰਸੀ ਸੀ ਕਰੋੜਾਂ ਚੋਂ ਖੇਡਦਾ ਸੀ ਮੇਨ ਬਾਜ਼ਾਰ ਵਿੱਚ ਵੱਡੀ ਦੁਕਾਨ ਸਭ ਤੋਂ ਵੱਡੀ ਉਸ ਦੀ ਕਿ ਸਾਰਾ ਬਾਜ਼ਾਰ ਜੈਨੀਆਂ ਦੇ ਤੇ ਸਾਰੇ ਉਸ ਨੂੰ ਕਹਿਣ ਸੰਤ ਦੀ ਸੰਤ ਦੀ ਸਾਰੇ ਉਹਦੇ ਕੋਲ 5-10 ਮਿੰਟ ਬੈਠ ਕੇ ਖੁਸ਼ੀ ਮਹਿਸੂਸ ਕਰਦੇ ਸਹਿਜੇ ਸਹਿਜੇ ਕੋਈ ਤਿੰਨ ਚਾਰ ਲੜਕੀਆਂ ਸਨ ਵਿਆਹ ਦਿੱਤੀਆਂ ਦੁਕਾਨ ਵੀ ਛੋੜ ਦਿੱਤੀ ਕਰੋੜਾਂ ਦਾ ਕੰਮ ਰਾਤ ਨੂੰ 2 ਵਜੇ ਉੱਠ ਕੇ ਮਹਾਰਾਜ ਦਾ ਪ੍ਰਕਾਸ਼ ਕਰਕੇ ਬਸ ਭਜਨ ਲਿਖਨੇ ਫਿਰ ਦਿਨ ਨੂੰ ਗੰਗਾ ਤੋਂ ਪਾਰ ਚਲਾ ਜਾਂਦਾ ਥੇ ਗੰਗਾ ਉੱਤੇ ਸਾਰਾ ਦਿਨ ਉੱਥੇ ਕੱਟਦਾ ਸ਼ਾਮੇ ਵਾਪਸ ਆਦਾ ਪਾਈ ਬਾਦਕਸ ਉਹਨੂੰ ਵੇਖ ਕੇ ਮੈਨੂੰ ਬੜੀ ਈਰਖਾ ਹੋਈ ਪਤਾ ਹੈ ਕਿਉਂ 30 ਸਾਲ ਪਹਿਲੇ ਮੇਰੇ ਕੋਲ ਆ ਕੇ ਜਪਜੀ ਸਾਹਿਬ ਦੇ ਅਰਥ ਪੁੱਛਦਾ ਹੁੰਦਾ ਸੀ ਅੰਮ੍ਰਿਤ ਵੇ ਲੈ ਜਾਂਦਾ ਸੀ ਉਹ ਵੀ ਜਵਾਨ ਸੀ ਮੈਂ ਵੀ ਜਵਾਨ ਦੋਸਤੀ ਸੀ ਇੱਕ ਇੱਕ ਪੌੜੀ ਦੇ ਮੇਰੇ ਕੋਲ ਸਵੇਰੇ ਆ ਕੇ ਅਰਥ ਪੁੱਛਦਾ ਸੀ ਮੈਂ ਉਸਨੂੰ ਦੱਸਦਾ ਸੀ ਅਭਿਆਸੀ ਜਾਣ ਕੇ ਵੀ ਸਿਆਣਾ ਹੈ ਗੁਰਮੁਖ ਹੈ ਦੋਸਤੀ ਹੋਈ ਦੋ ਤਿੰਨ ਸਾਲਾਂ ਚ ਮੈਂ ਦੇਖਿਆ ਉਸ ਸਮਾਧੀ ਲੀਨ ਹੋ ਗਿਆ ਰੰਗ ਲੱਗ ਮੈਨੂੰ ਈਰਖਾ ਹੋਈ ਹਰ ਦੋ ਦੇ ਕੱਲ ਤੱਕ ਅਰਥ ਮੇਰੇ ਕੋਲ ਪੁੱਛਦਾ ਸੀ ਕਿ ਅੱਜ ਪਹੁੰਚ ਗਿਆ ਆਪਾਂ ਜੀ ਅਰਥ ਹੀ ਦੱਸੇ ਜਾਣੇ ਨੇ ਟ੍ਰੈਫਿਕ ਦੇ ਪੁਲਿਸ ਵਾਲਾ ਚੌਕ ਤੇ ਖੜਾ ਹੈ ਕਾਰਾਂ ਨੂੰ ਕਹਿੰਦਾ ਇੰਜ ਜਾਓ ਇੰਜ ਜਾਓ ਆਪ ਉੱਥੇ ਤੋਂ ਉੱਥੇ ਕਢਾ ਰਹੇ ਨੇ ਤੇ ਇਹ ਮੈਨੂੰ ਈਰਖਾ ਹੋਈ ਔਰ ਮੈਨੂੰ ਪਹਿਲੀ ਵਾਰ ਪਤਾ ਚੱਲਿਆ ਕਿ ਧਾਰਮਿਕ ਈਰਖਾ ਵੀ ਹੁੰਦੀ ਉਸ ਤੋਂ ਪਹਿਲੇ ਮੈਨੂੰ ਨਹੀਂ ਪਤਾ ਸੀ ਤੇ ਇਹ ਪਹੁੰਚ ਗਿਆ ਸਮਾਦੇ ਲੈਣ ਹੋ ਗਿਆ ਮੈਨੂੰ ਖੁਸ਼ੀ ਹੋਣੀ ਚਾਹੀਦੀ ਸੀ ਮੈਨੂੰ ਦੁੱਖ ਹੋਇਆ ਰਸਤਾ ਮੈਂ ਦੱਸਿਆ ਇਹ ਪਹੁੰਚ ਗਿਆ میں ہوں اتھے چوکتے ہیں ہوں میں ایدے کو لو پوچھے ہیں پرکا تیری سمادی کے میں لگ تو اتھے پیر کے میں جڑے آ رہا ہے تو یہ مستی کے میں حاصل کر لے احسان تے من ہے اور انہوں ویڈ کے میرا من صدقار نال بار جاندہ ہے ہوں کچھ دن ایرکھا رہی سی ایرکھا دا اپنا ایک دائرہ ہوں رہا ہے ہر جگہ منوں کو ایرکھا نہیں کر سکتا ਹਰ ਜਗ੍ਹਾ ਮਨੋ ਕਪੜਾ ਹੰਕਾਰ ਵੀ ਨਹੀਂ ਪ੍ਰਗਟ ਕਰ ਸਕਦਾ ਇਸ ਚੱਕਰ ਚ ਨਾ ਪੈਣਾ ਕਿ ਹਰ ਜਗ੍ਹਾ ਮਨੋ ਕਪੜਾ ਹੰਕਾਰ ਪ੍ਰਗਟ ਕਰ ਸਕਦਾ ਹੈ ਹਰ ਜਗ੍ਹਾ ਮਨੋ ਕ੍ਰੋਧ ਵੀ ਨਹੀਂ ਕਰ ਸਕਦਾ ਕ੍ਰੋਧ ਕਮਜ਼ੋਰ ਤੇ ਆਵੇਗਾ ਹੰਕਾਰ ਵੀ ਮਨੋ ਕੋਥੇ ਪ੍ਰਗਟ ਕਰ ਸਕਦਾ ਜੋ ਉਸ ਤੋਂ ਅੱਗੇ ਕਮਜ਼ੋਰ ਹੋਵੇ ਤਾਕਤਵਰਾਂ ਦੇ ਸਾਹਮਣੇ ਨਹੀਂ ਪ੍ਰਗਟ ਕਰ ਸਕਦਾ ਈਰਖਾ ਬਰਾਬਰੀ ਵਾਲੇ ਦੇ ਨਾਲ ਹੋਣੀ ਹੈ ਜਿਸੀ ਪ੍ਰਾਦ ਹੀ ਪ੍ਰਾਨਾ ਲਈ ਈਰਖਾ ਹੋ ਸਕਦੀ ਸ਼ਾਇਦ ਹੀ ਕਿਸੇ ਦੀ ਹੋਵੇ ਮਿੱਤਰ ਦੇ ਮਿੱਤਰ ਨਾਲ ਈਰਖਾ ਹੋ ਸਕਦੀ ਸ਼ਾਇਦ ਹੀ ਕਿਸੇ ਦੀ ਹੋਵੇ جیسے بہن چیر کھا ہو سکتی ہے شاید ہی کسی چکرن دے دیں ایک بچی دناڈ گھرانے ویائی ہوئی پیکے آئی ہے اپنے گھر ماں باپ کو لائی ہے پندرہ بھی دن بعد سورے گھر جا رہی ہے تو ماں باپ نے گی دیتی ਹੱਲ ਫੁੱਲ ਦੇ ਕੇ ਕਪੜੇ ਦੇ ਕੇ ਗਹਿਣਾ ਘਟਾ ਦੇ ਕੇ ਕੋਈ ਨਕਲੀ ਦੇ ਕੇ ਬਹੁਤ ਕੁਝ ਦੇ ਕੇ ਤੋੜ ਦੇ ਪੈਨਰ ਦਾਣਾੜ ਨੇ ਬੱਚੀ ਵੀ ਖੁਸ਼ ਮਾਪੇ ਵੀ ਖੁਸ਼ ਸਾਰਾ ਸਮਾਨ ਚੁਕਿਆ ਹੈ ਦੋ ਨੌਕਰਾਨੀਆਂ ਨੇ ਉਹਨੂੰ ਵਿਦਾਇਗੀ ਦੇ ਰਹੇ ਗੱਡੀ 'ਚ ਬਿਠਾ ਰਹੇ ਸਮਾਨ ਨੌਕਰਾਨੀਆਂ ਨੇ ਚੁਕਿਆ ਹੈ ਕਿ ਨੌਕਰਾਨੀਆਂ ਵੀ ਖੁਸ਼ ਮਾਲਕਨ ਦੀ ਲੜਕੀ ਹੈ ਵਿਦਾ ਹੋ ਰਹੀ ਹੈ ਸਾਰੇ ਘਰ ਜਾ ਰਹੀ ਆਪਣੇ ਘਰ ਜਾ ਰਹੀ ਨੌਕਰਾਨੀਆ ਗੋਵੇ 15 ਦਿਨਾਂ ਬਾਅਦ ਇੱਕ ਨੌਕਰਾਨੀ ਨੇ 10 ਦਿਨ ਦੀ ਛੁੱਟੀ ਮੰਗ ਲਈ ਜ਼ਰੂਰੀ ਤੇ ਮਾਲਕਣ ਨੇ ਛੁੱਟੀ ਦੇ ਦਿੱਤੀ ਤੇ ਮਾਲਕਣ ਨੇ ਉਸ ਨੂੰ ਦੋ ਸਾੜੀਆਂ ਦੇ ਦਿੱਤੀਆਂ ਕੁਝ ਦਮੜੇ ਦੇ ਦਿੱਤੇ ਥੋੜਾ ਜਿਹਾ ਫਲ ਦੇ ਦਿੱਤਾ ਕੁਝ ਹੋਰ ਸਾਜ਼ੋ ਸਮਾਨ ਦੇ ਦਿੱਤਾ ਬਈ ਘਰ ਜਾ ਰਹੀ ਆਪਣੇ ਬੱਚਿਆਂ ਕੋਲ ਜਾ ਰਹੀ یہ لے جاری. کے جب نوکرانی جا رہی ہے جی دو نوکرا نا جل بن گئی ایرخا سڑتے اگ لگ گئی بھائی حد ہو گئی پہلے دس دن پہلے وہ لڑکی اتنا کچھ لے کے گئی تو نہیں جلی یہ تھوڑا جا بچاری سامان لے کے رہی ہے تو ایرخا جل گئی جیلسی نال بھر گئی تیرے اندر ساڑے ਕਿਉਂ ਉਹ ਜਿਹੜਾ ਮਾਲਕਿੰਨ ਦੀ ਲੜਕੀ ਸੀ ਨਾ ਉਹ ਇਹਦੀ ਈਰਖਾ ਦੀ ਰੇਂਜ ਦੇ ਚ ਨਹੀਂ ਆਉਂਦੀ ਸੀ ਉਹਦੀ ਈਰਖਾ ਦੇ दायरे ਚ ਨਹੀਂ ਆਉਂਦੀ ਸੀ ਆਪ ਸਾਰੇ ਜਾਣੇ ਉਹ ਇਸ ਨੌਕਰਾਨੀ ਦੀ ਈਰਖਾ ਦੇ ਦਾਇਰੇ ਤੋਂ ਅੱਗੇ ਸੀ ਉਹਦੇ ਨਾਲ ਕਾਦੀ ਈਰਖਾ ਇਹ ਜਿਹੜੀ ਨੌਕਰਾਨੀ ਹੈ ਇਹਦੀ ਈਰਖਾ ਦੀ ਰੇਂਜ ਦੇ ਚਾਹਂਦੀ ਹੈ ਇਹਦੀ ਈਰਖਾ ਦੇ ਦਾਇਰੇ ਚ ਆਉਂਦੀ ਹੈ ਇਹਨੂੰ ਵੇਖ ਕੇ ਜਲ ਬਣ ਗਈ بھائی بہادر سنگھ میری ایرا کے دائری چاہتا دا کیونکہ میرے کو پڑھتا میرے کو ارپ سیکھتا دوستی سی متا جب سورت جڑ گئی اس کی اگمی کھید بن گئی شرل جی بیٹھے نے میرے تو اس زمانے چلزام لایا وہی ماں نے میرے منڈے نو مسکین نے پاگل کر د ਇੰਜ। ਇਸ ਸੋਗਲਦੀ ਨੇ ਵੀ ਆ ਕੇ ਦੱਸਿਆ ਉਹਦੀ ਮਾਂ ਇੰਜ ਕਹਿੰਦੀ ਐ। ਮੈਂ ਸੱਚ ਗੱਲ ਐ। ਉਹਦੇ ਮੁੰਡੇ ਨੂੰ ਸੰਸਾਰ ਦਾ ਸਭ ਤੋਂ ਵੱਡਾ ਪਰਮਾਤਮਾ ਨੇ ਸਿਆਣਾ ਕਰ ਦਿੱਤਾ। ਗੁਰੂ ਨੇ ਸਿਆਣਾ ਕਰ ਦਿੱਤਾ। ਅਸੀਂ ਕੀ ਉਹਨੂੰ ਜੋ ਹੈ ਪਾਗਲ ਕਰਨਾ ਸੀ। ਤੇ ਮੈਂ ਕਿ ਹੁਣ ਉਸ ਪਾਗਲ ਕੋਲੋਂ ਮੈਨੂੰ ਪੁੱਛਣਾ ਪੈਗਾ ਇਹ ਪਾਗਲਪਣਾ ਕਿਵੇਂ ਮਿਲਦਾ ਮੈਨੂੰ ਵੀ ਮਿਲਦਾ। ਉਸ ਪਾਗਲ ਕੋਲੋਂ ਮੈਨੂੰ ਇਹ ਪੁੱਛਣਾ ਪੈਣਾ। ਉਹ ਮਾਂ ਮੈਨੂੰ ਮਿਲੀ ਉਹਦਾ ਚਿਹਰਾ ਬਦਲਿਆ ਹੋਇਆ ਹਮੇਸ਼ਾ ਖੁਸ਼ ਮਿਲਦੀ ਸੀ ਮੁੰਡਾ ਜਦ ਉਸ ਦਾ ਸਮਾਦੇ ਨੇ ਲ ਹੋ ਗਿਆ ਔਖੀ ਹੋ ਕੇ ਮੈਨੂੰ ਮਿਲੀ ਕਹੇ ਕਿ ਕੁਝ ਨਾ ਸਕੇ ਪਰ ਮੈਂ ਉਹਦਾ ਚਿਹਰਾ ਪੜ ਲਿਆ ਇਹਨੂੰ ਗਿਲਾ ਨਹੀਂ ਤੇ ਪਤਾ ਨਹੀਂ ਕੀ ਸਿਖੰਦਾਰੇ ਆਇਆ ਇਹ ਦਸਤਾ ਰਿਆ ਸੀ ਉਹ ਤੇ ਕੁਝ ਨਾ ਬੋਲੀ ਪਰ ਮੈਂ ਬੋਲਿਆ ਸੀ ਮੈਂ ਕਿਹਾ ਮਾ ਉਹ ਕੁਝ ਐਸੀ ਅਸੀਸ ਕਰ ਉਹਦਾ ਜਿਹੜਾ ਪਾਗਲਪਾਨਾ ਮੈਨੂੰ ਮਿਲਦਾ ਲੋਕੀ ਮੈਨੂੰ ਗਿਆਨੀ ਕਹਿੰਦੇ ਨੇ ਉਹਦਾ ਪਾਗਲਪਨ ਮੈਨੂੰ ਅੰਦਰ ਆਇਆ ਕਿਸੇ ਖੁਸ਼ਕਿਸਮਤ ਨੂੰ ਮਿਲਦਾ ਹੈ ਇਹ ਕਿਸੇ ਬਾਗਾਂ ਵਾਲਿਆਂ ਨੂੰ ਇਹ ਕਿਸੇ ਕਿਸਮਤ ਵਾਲੇ ਨੂੰ ਮਿਲਦਾ ਹੈ ਅੱਜ ਬਾਵੇਂ ਉਹ ਕੁਮਨਾਮ ਜਿਆ ਕਿਉਂਕਿ ਸਮਾਜ ਵਿੱਚ ਨਹੀਂ ਆਉਂਦਾ ਸੰਗਤ ਵਿੱਚ ਵੀ ਨਹੀਂ ਆਉਂਦਾ ਅੱਛੇ ਪੈਰ ਗੁਰੂ ਦਾ ਰੂਪ ਹੋ ਗਏ ਗੁਰੂਵਾਰੇ ਨਹੀਂ ਹੁੰਦਾ 2 ਵਜੇ ਉੱਠ ਕੇ ਆਪਣੇ ਮਸਤੀ ਸਮਾਦੇ ਚ ਲੇਨ ਰਹੇ ਜਾਂਦਾ ਤੇ ਦਿਨ ਹੋਵੇ ਦੋ ਫੁੱਲ ਕੇ ਲੈ ਕੇ ਗੰਗਾ ਤੋਂ ਪਾਰ ਨਿਕਲ ਜਾਂਦਾ ਸਾਰਾ ਦਿਨ ਉੱਠੇ ਕੋਰਵਾ ਦਾ ਕੰਮ ਦੰਦਾ ਕਰਨ ਵਾਲਾ ਕਹਿੰਦੇ ਨੇ ਕੀ ਕਰਨਾ ਲੋੜ ਨਹੀਂ ਗੈ ਸਤ ਪੀੜੀਆਂ ਖਾਣ ਮਸਤੀ ਚ ਹੀ ਰਹਿਣਾ ਹੈ Hindu Jaini log onon sant karke kehnde ne ਇਸ ਤਰ੍ਹਾਂ ਦੇ ਦੋ ਜੀਵੜੇ ਮੈਂ इंदौर ਦੇਖੇ ਨਾਲ ਦੇ ਸਾਥੀਆਂ ਨੂੰ ਬਿਲੰਦਾਂ ਰਹਿੰਦਾ ਮੈਂ ਪਤੀ ਪਤਨੀ ਨੇ ਦੋਵੇਂ ਰੰਗੇ ਇਸ ਤਰ੍ਹਾਂ ਇੱਕ ਵਿਅਕਤੀ ਮੈਂ ਬੰਬੇ ਦੇਖਿਆ ਟੈਕਸੀ ਡਰਾਈਵਰਸ ਆਦੋਗੇ ਉਹਨੂੰ ਦੇਖ ਕੇ ਵੀ ਮੈਨੂੰ ਇਹ ਦਿਖਾ ਹੋਈ ਸੀ ਕਾਰਨ ਉਹ ਮੇਰੇ ਕੋਲ ਪੜਦਾ ਸੀ ਸਾਰੀ ਦੁਨੀਆ ਦਾ ਭਰਮਣ ਕਰਕੇ ਇਨ੍ਹਾਂ ਦੋ ਹੱਥਾਂ ਦੀਆਂ ਉਂਗਲੀਆਂ ਤੇ وہ بندے گنے جا سکتے ہیں جو جڑ گئے جو روشن ہو گئے جو روشنی لے منار ہو گئے باقی کچھ نہیں کرے پہچانت کی پہچان کون کرے گا اوچھا ہوئے کوئے اس اوچھے کو جانے سوئے بمبے داتا مینو کہ مسکین جی اج دے یوگ دے اوتاری پوش سائی بابا نے اج دے اوتار نے میں کہا تم کیڑے میٹر نال ویک لیا یہ اوتار ہے میں نو چالیس سال پہنٹالیس سال ہوگا ان قطع کر دیا دن رات اسے لینے چل دیا میں نو سمجھ نہیں آئی یہ اوتار دیا تم کیوں سمجھ لیا کیڑے میٹر نال انہوں نہ پہنے کیڑی دور بین نال تے خرد بین نال انہوں ویک ہے ਮੈਨੂੰ ਖੈਂੜੀ ਉਹਦੇ ਕੇਸਾਂ ਚੋਂ ਰਾਖ ਨਿਕਲਦੇ ਉਹਦੇ ਹੱਥਾਂ ਚੋਂ ਘੜੀਆਂ ਨਿਕਲਦੇ ਉਹਦੇ ਹੱਥਾਂ ਚੋਂ ਫੁੱਲ ਨਿਕਲਦੇ ਮੈਂ ਕਹਿੰਦੇ ਜਾਦੂ ਸਦਕਾਰ ਵੀ ਕਰਦਾ ਹੈ ਇਹ ਤੇ ਗੋਗਿਆ ਪਾਸ਼ਾ ਵੀ ਕਰਦਾ ਹੁੰਦਾ ਸੀ ਦੂਰ ਕਿਉਂ ਜਾਵਾ ਮੈਂ ਕਿਦਰੀ ਇਸ ਤਰ੍ਹਾਂ ਦੀ ਜਾਦੂਗਰੀ ਨੂੰ ਪਖੰਡ ਗਿਆ ਕਿ ਗੋਗਿਆ ਪਾਸ਼ਾ ਨੇ ਮੈਨੂੰ ਇੱਕ ਪਾਸ ਬਿਜਵਾਇਆ بہت پرانی گل رہا ہے کہنے کے نو ضرور لیا میرے کرتب دکھا واسطے رب نے سات تو لے کے اٹھ بجے تک اس نے شو دکھانا سی حال بھرے ہوا میں بھی پچی تی سال یہ بھی پرانی گھد لیا کہہ دیا جو ہے ربی کرشمے دکھاوا ਕੌ ਜਿਆ ਮੈਂ 8 ਵਜੇ ਸਟੇਟ ਤੇ ਆਇਆ ਹੀ ਨਹੀਂ 9 ਵਜੇ ਲੋਕਾਂ ਨੇ ਹੁਣ ਸ਼ੋਰ ਮਚਾਉਣਾ ਸ਼ੁਰੂ ਕੀਤਾ 2 ਘੰਟੇ ਦਾ ਇੰਤਜ਼ਾਰ ਬੜੀ ਗੱਲ ਹੁੰਦੀ ਕੋਈ 10ਵੀਂ ਸਦੀ ਬੰਦੇ ਤੇ ਉੱਠ ਕੇ ਚਲੇ ਵੀ ਗਏ ਸਭ ਮੈਂ ਵੀ ਮਨ ਬੜਾਇਆ ਚੱਲੀਏ ਇਥਨੇ ਸੋ ਸਟੇਟ ਤੇ ਆ ਗਏ ਸਾਰਿਆਂ ਨੇ ਰੋਲਾ ਪਾਇਆ ਸ਼ੋ 7 ਵਜੇ ਆਉਣਾ ਸੀ ਤੋ 9 ਵਜੇ ਆਇਆ ਇਸ ਜ਼ੁਲਮ ਨੇ ਇਤਨਾ ਇੰਤਜ਼ਾਰ ਕਰਾਇਆ ਕਹਿੰਦਾ ਨਹੀਂ ਸਾਥੀ ਵਜਨ ਤੁਸੀਂ ਆਪਣੀ ਘੜੀਆਂ ਦੇਖੋ ਜਦ ਸਾਰਿਆਂ ਨੇ ਘੜੀਆਂ ਦੇਖੀਆਂ ਤੇ ਸਾਹ ਕਹਿੰਦੇ ਅੱਜ ਇਤਨਾ ਹੀ ਦਿਖਾਇਆ ਕੱਲ ਬਾਅਦ ਵੀ ਹੋਰ ਦਿਖਾਵਾਂਗੇ ਅੱਜ ਨਹੀਂ ਮੈਂ ਵੀ ਆਪਣੀ ਘੜੀ ਦੇਖਾਂ ਸਕਦਾ ਤੇ ਜਿਉ ਬਾਹਰ ਨਿਕਲ ਕੇ ਆਇਆ ਤੇ ਘੜੀ ਤੇ 7:59 ਵਜੇ ਮੈਂ ਤਾਂ ਸਮਝ ਨਹੀਂ ਆ ਕਿ ਇਹ ਨੂੰ ਸਮਝ ਨਹੀਂ ਆ ਕਿ ਗੋਗਿਆ ਪਾਸ਼ਾ ਦੀ ਗੱਲ ਮੈਂ اج کل جادو ستکار ہے اور بھی یورپ درحد نے او ماں میں دے کہ اوتاری پورش نے میں کیڑے میٹر ویخ لیا اوتاری پورش نے کیسا چو راکھ نکل رہی ہے تصویر چو راکھ نکل رہی ہے میں کہ راکھ دے درشن کرنے نہیں کہ ہجے بھی دے کے پنڈا کی لکڑا جلانے نے کوئلے جلانے چولہے چ بتھیری راکھ پی ہے گھر ਕਰਲੇ ਦਰਸ਼ਨ অবতার ਕੇ ਉਸਨੋ ਕਹਿੰਦੇ ਜੋ ਕਿਸੇ ਨੂੰ ਨੂਰ ਬਣਾ ਦੇ ਕਿਸੇ ਨੂੰ ਚਾਨਣ ਬਣਾ ਦੇ ਹਥਾਂ ਚੋਂ ਰਾਖ ਨਿਕਲਦੀ ਹੈ ਕੇਸਾ ਚੋਂ ਰਾਖ ਨਿਕਲਦੀ ਹੈ ਇਤੇ ਨਾ ਤਕ ਚੇਟਕ ਕੀਏ ਕੋ ਕਾਜਾ ਪ੍ਰਭ ਲੋਗਨ ਕੇ ਆਵਤ ਲਾਏ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਰੱਬ ਦੇ ਪਿਆਰਿਆਂ ਨੂੰ ਸ਼ਰਮ ਆਉਦੀ ਹੈ ਇਸ ਤਰ੍ਹਾਂ ਦੇ ਕਰਤਬ ਦੇ ਜਾਂਦੇ ਨਾ ਤਕ ਚੇਟਕ ਕੀਏ ਕੋ ਕਾਜਾ ਪ੍ਰਭ ਲੋਗਨ ਕੇ ਆਵਤ ਰਾਜਾ ਕਿਸੇ ਵਿਸ਼ੇਸ਼ ਤਰ੍ਹਾਂ ਦੇ ਮੰਤਰ ਵਿੱਚ ਆਪਣਾ ਮਨ ਟਿਕਾ ਲੈਣਾ ਇਹਦੇ ਨਾਲ ਰਿੱਧੀ ਸਿੱਧੀ ਤੇ ਮਿਲ ਜਾਂਦੀ ਹੈ ਐਸੀ ਕੋਈ ਗੱਲ ਨਹੀਂ ਪਰ ਰਿੱਧ ਸਿੱਧ ਸਭ ਮੋਹ ਹੈ ਨਾਮ ਨਾ ਵਸੇ ਮਨ ਆਏ ਕੋਈ ਧਨ ਕਰਕੇ ਰੁਕ ਜਾਂਦਾ ਹੈ ਕੋਈ ਰੂਪ ਕਰਕੇ ਰੁਕ ਜਾਂਦਾ ਹੈ ਕੋਈ ਪ੍ਰਭਤਾ ਕਰਕੇ ਰੁਕ ਜਾਂਦਾ ਹੈ ਕੋਈ ਰਿੱਧੀਆਂ ਸਿੱਧੀਆਂ ਕਰਕੇ ਰੁਕ ਜਾਂਦਾ ਹੈ ਸਤਿਗੁਰ ਦਾ ਆਗਾਤ ਹੈ ਪਹਿਲੀ ਰੁਕਾਵਟ ਕੀ ਹੈ ਧਨ ਸੰਪਦਾ ਮੋਹ ਤੀ ਤ ਮੰਦਰ ਕੋਸਰੇ ਰਤਨੇ ਤ ਹੋਏ ਜਦ ਕਸਤੁਰ ਕੁੰਭ ਅਗਰ ਚੰਦਨ ਲੀਪਾ ਆਵੇ ਮਤ ਦੇਖ ਭੋਲਾ ਵੇਸਰੇ ਤੇਰਾ ਚਿਤਨਾ ਮੋਤੀਆਂ ਦੇ ਮੈਲ ਤੇ ਨਹੀਂ ਆਉਂਦੇ ਲੋਕੀਤਾਂ ਦੇ ਮੈਲੇ ਕੀ ਫਸ ਕੇ ਰਹਿ ਜਾਂਦੇ ਮੋਤੀਆਂ ਦੀ ਦੀਵਾਰ ਬਣਾਣੇ ਪਰਸ ਬਣਾਣੇ ਇਹੀ ਔਖਾ ਕੰਮ ਹੈ ਲੋਕੀ ਸੰਗ ਮਰਮਰ ਦੇ ਕੀ ਫਸੇ ਪਏ ਨੇ ਮਾਰਬਲ ਦੇ ਕੀ ਫਸੇ ਰਹੇ ਇੰਨੇ ਹੀ ਬਿਲਡਿੰਗਾਂ ਨੇ ਰੋਕ ਦਿੱਤਾ ਇੰਨੇ ਹੀ ਮੈਲਾਂ ਨੇ ਰੋਕ ਦਿੱਤਾ ಧನ ಸಂಪದ ಧರ್ತಿ ತ ಹೀರೆ ಲಹಣಿ ಮುಖಮಣಿ ಸೋಯ ಪಸಾ ಮತ ದೇ ಬೋಲ ವಿರಾ ಚೇತನಾ ದೂಸರಿ ರುಕಾವಟ ಸ್ತ್ರೀ ಪುರುಷ ಪುರುಷ ವಿಪರೀತ ಕಶಿಶ್ ತೀಸರಿ ರುಕಾವಟ ਸਿੱਧ ਹੋਵਾ ਸਿੱਧ ਲਾਏ ਰਿੱਧ ਆਖਾਂ ਆਓ ਜੇ ਧਨ ਨੇ ਵੀ ਨਹੀਂ ਰੋਕਿਆ ਰੂਪ ਨੇ ਵੀ ਨਹੀਂ ਰੋਕਿਆ ਤੇ ਜਪ ਤਪ ਕਰ ਰਿਹਾ ਨਾਮ ਜਪ ਰਿਹਾ ਨਹੀਂ ਰੁਕਿਆ ਧਨ ਕਰਕੇ ਧਨ ਨੇ ਨਹੀਂ ਰੋਕਿਆ ਭਾਵੇਂ ਕਰੋੜਾਂ ਦਾ ਅਰਬਾਂ ਦਾ ਰੂਪ ਨੇ ਵੀ ਨਹੀਂ ਰੋਕਿਆ ਜਵਾਨੀ ਨੇ ਵੀ ਨਹੀਂ ਰੋਕਿਆ ਫਿਰ ਸਿੱਧੀਆਂ ਨੇ ਰੇਡੀਆਂ ਨੇ ਮਿਲਦੀਆਂ ਨੇ ਨਾਮ ਜਪਣ ਵਾਲੇ ਅਮਰਤ ਵੇਲਾ ਜਿਹੜਾ ਉੱਠੇਗਾ ਕੁਝ ਨਾ ਕੁਝ ਤੇ ਬਰਕਤਾਂ ਆਣੀਆਂ ਨੌਲੇਜ ਦੀ 18 ਸਿੱਧੀ ਪਿੱਛੇ ਲਗੀਆਂ ਫਿਰਨ ਜੋ ਹਰ ਹਿਰਦੇ ਸਦਾ ਵਸਾਏ ਗੁਰੂ ਅਮਰਦਾਸ ਜੀ ਮਹਾਰਾਜ ਪਰਮਾਨੰ ਕਰਦੇ ਨੇ ਸਾਹਿਬ ਗੁਰੂ ਨਾਨਕ ਦੇਵ ਜੀ ਕਹਿੰਦੇ ਸਿੱਧ ਹੋਵਾ ਸਿੱਧ ਲਈ ਰਿੱਧ ਅਤਾਉ ਗੁਪਤ ਪ੍ਰਗਟ ਹੋਏ ਵੈਸਾ ਲੋਕ ਰਾਖੇ ਭਾਉ ਮਤ ਦੇਖ ਭੂਲਾ ਵਿਸਰੇ ਤੇਰਾ ਚਿਤ ਨਾ ਆਵੇ ਨਾ ਚੌਥੀ ਰੂਪਾਵੜ ਪ੍ਰਭ ਦਾ ਚੌਧਰੀ ਬਣਾ ਸੁਲਤਾਨ ਹੋਵਾ ਮੇਲ ਲਖ ਤਖਤ ਰਾਖਾ ਭਾਉ

داڑی چو راکھ نکلے کیسا چو راکھ نکلے تصویر چو نہ راکھ نکلے یہ تھی جادو جادوگر بھی دکھا رہے ہیں کسی بھی زندگی روشن ہو جائے منور ہو جائے چانر چانر ہو جائے انہوں بھگت یہ کہتے دیا پیسے دیا اور عام بندیاں اسے پر باہو پیند ہے اس واسطے میں عرض کرا سنت ہی سنت نمجہ دوسرا نہیں بھگت ہی بھگت نمجتا ہے ਇਤਨਾ ਸਾਰਾ ਬਨਾਰਸੇ ਇਕਨੇ ਵੀ ਕਬੀਰ ਨੂੰ ਨਾ ਸਮਝਿਆ ਸਾਰੇ ਇਹ ਨਪਾਗਰ ਹੁਣ ਕਬੀਰ ਨੂੰ ਕੋਈ ਸਮਝੇ ਸੰਤ ਹੀ ਸਮਝੇ ਬਾਗਦ ਸਮਝੇ ਕਥਨ ਹੈ ਸੰਤੋਣਾ ਕੋਈ ਕਰੋੜਾ ਇਕੱਠ ਧੰਨ ਗੁਰੂ ਅਰਜਨ ਦੇਵ ਜੀ ਦਾ ਇਹ ਵਾਸ ਮੈਂ ਫਿਰ ਸਾਹਮਣੇ ਰੱਖਾਂ ਖੁਲਾਸਾ ਮੈਂ ਸ਼ਾਮੀ ਕਰਾਂਗਾ ਜੀ ਬੌਮਕਾ ਜੀ ਖਸਿਆ ਰਹੇ ਸਾਬ ਕਹਿੰਦੇ ਨੇ ਹੇ ਪ੍ਰਭੂ ਤੇਰੇ ਮਾਰਗ ਤੇ ਮੈਂ ਚੱਲਿਆ ਇਸ ਤਰ੍ਹਾਂ ਜਿਵੇਂ ਕਿਸੇ ਬੱਚੇ ਨੇ ਅਜੇ ਹੀ ਚੱਲਣਾ ਸਿੱਖਿਆ